ਚਲੋ ਵੀ ਅੱਜ ਭੋਲਾ ਵਰਕਸ਼ਾਪ ਤੇ ਆਇਆ ਮਿਸਤਰੀ ਮੇਰਾ ਯਾਰ ਕੁੱਲੂ ਪੰਪ ਵਾਲਾ, ਤੇ ਬੰਦੇ ਬਾਹਲੇ ਜਗਾੜੀ ਆ। ਪਹਿਲਾਂ ਤਾਂ ਤੁਹਾਨੂੰ ਇੱਥੋਂ ਦੇਖਣ ਤੋਂ ਪਤਾ ਲੱਗ ਜੂਗਾ, ਹਿੱਸੇ ਦੇ ਮੂਹਰੇ ਦੁੱਧ ਵਾਲਾ ਕੈਨ ਢੋਲ ਲਾ ਛੱਡਿਆ ਹੈ। ਜਿਵੇਂ ਜਿਵੇਂ ਆਪਾਂ ਅੱਗੇ ਤੁਹਾਨੂੰ ਦਿਖਾਉਣੇ ਆ, ਉਵੇਂ ਉਵੇਂ ਮਿਸਤਰੀ ਬਾਅਦ ਚ ਆ, ਪਹਿਲਾਂ ਵਿਗਿਆਨੀ ਆ ਪਤੰਦਰ। ਇੱਧਰ ਤਕਨੀਕਾਂ ਹੀ ਬਾਹਲੀਆਂ ਵਰਤਦੇ ਆ। ਕੁਰਸੀ ਕਕਾਈ ਖਾਲਸਾ ਯਾਰ ਮੇਰਾ, ਰੇਹੜੀ ਵਾਲਾ ਟਾਇਰ ਹੀ ਜੜੀ ਬੈਠਾ ਬਾਈ, ਸਿਰਾ ਕਰਾਇਆ ਪਿਆ। ਝੂਟੇ ਲੈਣ ਨੂੰ ਫ੍ਰੀ ਨਾਲ ਤਿੰਨ ਚੱਲਦੇ ਆ ਪੱਖੇ। ਹੋਰ ਬਾਈ ਭੋਲੇ, ਕੀ ਹਾਲ ਆ?
ਵਧੀਆ ਜੀ।
ਕੀ ਬਣਾ ਰਹੇ ਹੋ?
ਇਹਦਾ ਆਪਾਂ 80 HP ਕਰ ਰਹੇ ਹਾਂ ਜੀ।
ਸਟੈਂਡਰਡ?
ਹਾਂਜੀ, ਸਟੈਂਡਰਡ।
ਪਹਿਲਾਂ ਕਿੰਨਾ ਸੀ ਬਾਈ?
ਪਹਿਲਾਂ 60।
ਕੀ ਦਿੱਕਤ ਆਉਂਦੀ ਸੀਗੀ?
ਹਾਂਜੀ।
ਹੁਣ ਗਿਣੂਗਾ ਦਾਣੇ ਜਮਾਂ?
ਜਾਂ ਮਾਰੂ ਧੱਕੇ।
ਜਿਹੜੇ ਪਹਿਲਾਂ ਕਰਿਆ ਬਾਈ ਬੰਦਿਆਂ ਨੇ, ਉਹ ਸਹੀ ਚੱਲਦੇ? ਓਕੇ ਆ?
ਓਕੇ, ਮਾਰਦਾ ਮਸ਼ੀਨ ਤੇ ਧੱਕੇ ਜਮਾਂ।
ਬਾਈ ਇਹ ਕਾਹੇ ਤੇ ਜੋੜ ਦੋ ਟਰੈਕਟਰ ਤੇ, ਕੰਪਿਊਟਰ ਕਰਾਏ ਤੇ, ਤੂੜੀ ਵਾਲੇ ਤੇ ਸਿੱਕੇ ਪਵਾ ਦੂੰ ਜਮਾਂ।
ਜਮਾਂ।
ਆਇਆ ਯਾਰ ਭੋਲਾ ਮੇਰਾ, ਪਤਾ ਨਹੀਂ ਕੀ ਪਾਉਂਦਾ ਟਰੈਕਟਰਾਂ 'ਚ, ਤੂਫਾਨ ਹੀ ਬਣਾ ਆਂਦਾ।
ਕ੍ਰੈਂਕ ਵਾਲੇ ਨਹੀਂ।
ਵੇਗਾ ਪੱਤੀ ਵਾਲਿਆਂ ਦੇ ਟਰੈਕਟਰ ਦਾ ਬਾਹਲੇ ਪਤੰਦਰ ਦਾਣੇ ਗਿਣਨ ਲਾਉਂਦਾ, ਹੋਰ ਦੇ ਭਲਾਂ ਦੀ ਛੱਡਦੇ ਹਨਾ।
ਹੋਰ ਨਹੀਂ, ਹਾਂ।
ਐ ਆ ਬਈ ਭਲਾਈਆਂ ਦਾ ਸਾਡਾ ਮਿਸਤਰੀ ਐ।
ਚਲੋ ਵੇਗਾ ਪੱਤੀ ਦੀ ਕਰਦਾ।
ਤੇ ਛੱਡਦਾ ਬਈ ਕੋਈ ਨਹੀਂ, ਕੋਈ ਟਰੈਕਟਰ ਹੋਵੇ। ਜੌਂਡੀਅਰ ਨੂੰ ਵੀ ਮਲ ਲਾ ਲਿਆ ਮੱਥਾ ਫਿਰ।
Very good.
ਹੈਂ, ਆਪਾਂ ਗੱਲ ਜੌਂਡੀਅਰ ਦੀ ਕਰਦੇ ਆਂ।
ਹਾਂਜੀ, ਜੌਂਡੀਅਰ ਕਰੀਦਾ ਜੀ।
ਕਰੀਦਾ 3630 ਜੌਂਡੀਅਰ ਕੋਈ ਹੋਵੇ ਬਾਈ, ਖਲਿਆਰ ਦਿੰਦਾ, ਖਲਿਆਰ ਦਿੰਦਾ ਯਾਰ ਮੇਰਾ।
ਕੇਰਾਂ ਖਲਿਆਰ ਹੀ ਦੇਣਾ।
ਟੋਟੇ ਟੋਟੇ ਕਰ ਦਿੰਦਾ। ਹੁਣ ਕੀ ਕਰੀ ਜਾਂਦੇ ਹੋ?
ਹੁਣ ਕਸੀ ਫਿਟਿੰਗ ਹੋ ਰਹੀ ਹੈ ਜੀ।
ਫਿਟਿੰਗ, ਸਮਾਨ ਪਾਤਾ ਜਿਹੜਾ ਪਾਉਣਾ ਸੀ?
ਹਾਂ, ਪੁਰਾਣਾ ਕੱਢਤਾ।
ਤੇ ਕਿੰਨੇ ਚਿਰ ਚ ਹੋ ਜਾਂਦਾ ਬਾਈ ਇਹ, ਕਿੰਨੇ ਦਿਨ ਲੱਗ ਜਾਂਦੇ?
ਅੱਗੇ 10 ਕੁ ਦਿਨ ਤਾਂ।
ਨਹੀਂ ਯਾਰ, 10 ਦਿਨ ਤਾਂ ਜ਼ਿਆਦਾ ਆ ਮਿਸਤਰੀ।
ਨਹੀਂ, ਲੱਗ ਜਾਣੇ।
ਲੱਗ ਜਾਣਗੇ? ਤੇ ਫਿਰ ਘਰ ਦੇ ਕੰਮ ਵੀ ਹੁੰਦੇ ਆ।
ਬਹੁਤ ਜ਼ਰੂਰੀ ਕੰਮ ਹੁੰਦਾ।
ਬਾਕੀ ਬਈ ਟਰੈਕਟਰ ਉਧਰ ਵੀ ਖੜੇ ਆ ਦੋ ਬਾਈ, ਉਹਨਾਂ ਦਾ ਕੀ ਕਰੀ ਜਾਂਦੇ ਹੋ?
ਉਧਰ ਬਾਈ ਆਹ ਵਾ ਚੱਲੀ ਜਾਂਦੀ।
ਦੋ ਬੰਦੇ ਲੱਗੇ ਪਏ ਆ ਆਪਣੇ। ਇੱਕ ਗਰਮੀ ਬਾਹਲੀ ਯਾਰ ਹਨਾ।
ਗਰਮੀ ਦਾ ਪੁੱਛ ਨਾ, ਹਵਾ ਨਿਕਲਿਆ ਪਿਆ ਤਾਂ ਇਹਦਾ ਕੰਮ ਇੰਨੇ।
ਰੱਬ ਲੇਖਾ ਮੰਗੀ ਜਾਂਦਾ ਹਨਾ ਪਿਛਲੇ ਜਨਮਾਂ ਦਾ ਕੋਈ। ਮੀਂਹ ਤੇਰੇ ਤੇ ਤਾਂ ਪਾ ਜਾਂਦਾ ਪਤੰਦਰ, ਪਤਾ ਨਹੀਂ ਇੱਥੇ ਤਾਂ ਪਿੰਡ 'ਚ ਪੈਂਦਾ ਮੀਂਹ, ਖੇਤਾਂ 'ਚ ਨਹੀਂ ਜਾਣ ਦਿੰਦਾ ਇਹ।
ਅੱਜ ਵੀ ਗਰਦ ਕੱਢ ਗਿਆ।
ਇੱਥੇ ਸੜਕ ਤੇ ਗਰਦ ਕਢਾ ਤੀ ਤੇ ਗਾਂਹ ਨਹੀਂ ਜਾਣ ਦਿੰਦਾ।
ਪਰਸੋਂ ਵੀ ਬਹੁਤ ਪਾ ਗਿਆ।
ਤੇ ਬਾਈ ਬਹੁਤ ਵਧੀਆ ਕੰਮ ਕਰਦਾ ਬਾਈ, ਸਿਰਾ ਕਰਾਈ ਤੁਰਿਆ ਆਉਂਦਾ ਟਰੈਕਟਰਾਂ ਦਾ, ਤੇ ਚਿੰਤੀ ਲੱਗੀ ਰਹਿੰਦੀ ਆ ਹਨਾ। ਮਾਲਕ ਦੀ ਕਿਰਪਾ ਪੂਰੀ।
ਪੂਰੀ ਪੂਰੀ, ਕਿਹੜਾ ਹਿਸਾਬ।
ਉੱਪੜਿਆ ਨਹੀਂ ਜਾਂਦਾ ਬਾਈਆਂ ਦਾ ਯਾਰ। ਮੇਨ ਕੰਮ ਤਾਂ ਇਹ ਚੱਲ ਪਿਆ ਹਨਾ ਬਾਈ ਹੁਣ।
ਹਾਂ।
ਕੰਪਨੀਆਂ ਫੇਲ ਹੋ ਗਈਆਂ।
ਕੰਪਨੀਆਂ।
ਪਾਵਰਾਂ ਘੱਟ ਦੇਣ ਲੱਗ ਗਈਆਂ। ਕੰਪਨੀਆਂ ਪਾਵਰਾਂ ਘੱਟ ਦੇਣ ਲੱਗ ਗਈਆਂ, ਫਿਰ ਆਪ ਨੂੰ ਕਰਨੀਆਂ ਪੈਂਦੀਆਂ ਪਾਵਰਾਂ, ਹੈਂ।
ਜੁਗਾੜੀ ਕੰਮ ਚੱਲਦੇ ਆ।
ਤੂੰ ਕੀ ਜਾਣੇ ਜੱਟੀਆਂ ਨੇ, ਜੱਟ ਜੁਗਾੜੀ ਹੁੰਦੇ ਆ ਮੇਰਾ ਯਾਰ। ਦਾਣੇ ਕਿੰਨਾ ਲਾ ਦੂ ਸਟੈਂਡਰਡ ਨੂੰ ਬਾਈ।
ਸਿਰਾ ਕਰਾਈ ਤੁਰੀ ਆਉਂਦਾ। ਉਧਰ ਪੱਟੂ ਰੇਡੀਏਟਰ ਕੱਸਤਾ ਯਾਰ ਮੇਰੇ ਨੇ, ਪਾਣੀ ਪੂਣੀ ਪਾਈ ਜਾਂਦਾ ਹੈ।
ਕੁੱਲੂ ਪੰਪ ਵਾਲੇ ਨੇ।
ਕੁੱਲੂ ਪੰਪ ਦਾ ਬਲੈਰੋ ਦਾ ਜਦੋਂ ਦਾ ਬਈ ਕੀਤਾ ਨਾ, ਨਜ਼ਾਰੇ ਹੀ ਗਿਣਦੇ ਆ। ਕੀ ਹੁੰਦਾ ਸੀ ਭੁੱਲਿਆ ਅੱਗੇ ਉਹਨੂੰ?
ਬੰਦ ਹੁੰਦੇ ਸੀ।
ਬੰਦ ਹੁੰਦੀ ਸੀ ਬਾਈ। ਇੱਕ ਤਾਂ ਯਾਰ ਨੇ ਟੈਂਕੀ ਥੱਲੇ ਲਵਾਤੀ, ਬੈਂਜੋ ਨਟ ਥੱਲੇ ਲਵਾ ਤੇ ਕੁੱਲੂ ਪੰਪ ਲਵਾਤਾ, ਜਿਵੇਂ ਦਿਲ ਨਹੀਂ ਦਿੰਦੇ ਪੰਪ ਉਵੇਂ
ਕੁੱਲੂ ਪੰਪ ਲਾਇਆ। ਹਾਂ, ਕੁੱਲੂ ਪੰਪ ਲਾਦਾ। ਹੁਣ ਜਾਂਦੀ ਜਾਨ ਨੂੰ, ਜਾਂਦੀ ਨੀ ਜਾਨ ਨੂੰ।
ਹੈਂ। ਹੁਣ ਧੜੀਆਂ ਭਰਦੀ ਆ ਬਾਈ। ਇਹ ਫਿਰ ਗੱਲਾਂ ਫੇਰ ਹੀ ਹੁੰਦੀਆਂ ਕਿ ਨਹੀਂ?
ਹੋਰ।
ਗੱਭਰੂ ਦਾ ਜਦੋਂ ਦਿਮਾਗ ਖਿੜਦਾ ਬਈ ਆਹ ਨੁਕਸਾ ਕਰਦੇ ਪੂਰਾ ਹਨਾ। ਬਹੁਤ ਬਾਈ ਘੈਂਟ ਬੰਦਾ ਯਾਰ ਮੇਰਾ, ਦਿਲ ਖੁਸ਼ ਬੰਦਾ ਤੇ ਖੇਤੀ ਵੀ ਕਰਦਾ ਦੇ ਨਾਲ ਨਾਲ, ਟਰੈਕਟਰਾਂ ਦਾ ਕੰਮ ਤਾਂ ਮੇਨ ਆ ਹਨਾ ਬਾਈ।
ਹਾਂਜੀ, ਖੇਤੀ ਵੀ ਕਰੀ ਨਾਲ।
ਖੇਤੀ ਨਾਲ ਵੀ ਮੋਹ ਪਿਆਰਾ ਹੈ।
ਝੋਨਾ ਵੀ ਲੱਗੀ ਜਾਂਦਾ ਹੁਣ।
ਝੋਨਾ ਤਾਂ ਲੇਬਰ ਹੀ ਨਹੀਂ ਮਿਲਦੀ ਕਿ ਤੇਰੇ ਤਾਂ ਆ ਜਾਂਦੇ ਆ, ਨਹੀਂ ਟਰੈਕਟਰ ਨਹੀਂ ਦਿੰਦਾ ਹਨਾ, ਉਹਨੂੰ ਦੇ ਦੂ ਅਗਲਾ ਕਹਿੰਦਾ ਨਹੀਂ ਮਿਸਤਰੀ ਦਾ ਲਵਾ ਕੇ ਹਨਾ।
ਮਸਾਂ ਵੇਲੇ। ਹਾਂ, ਲੱਗੇ ਪਏ, ਲੱਗੇ ਪਏ ਬੰਦੇ ਆਪਣੇ।
ਠੀਕ ਆ ਬਾਈ ਜੀ, ਬਹੁਤ ਬਹੁਤ ਧੰਨਵਾਦ ਬਾਈ। ਬਾਈ ਨਾਲ ਗੱਲਾਂ ਕੀਤੀਆਂ ਤੇ ਬਹੁਤ ਘੈਂਟ ਕੰਮ ਆ ਬਾਈ ਦਾ। ਆਪਣੇ ਮੇਨ ਬੱਸ ਸਟੈਂਡ ਤੇ ਰੌਣਕ ਮੇਲੇ 24 ਘੰਟੇ ਲੱਗੇ ਰਹਿੰਦੇ ਆ। ਨਵੇਂ ਨਵੇਂ ਟਰੈਕਟਰ ਆਉਂਦੇ ਜਮਾਂ, ਜਿਨ੍ਹਾਂ ਨੂੰ ਏਜੰਸੀ ਵਾਲੇ ਕਹਿੰਦੇ ਆ ਬਾਈ ਕੋਈ ਬਾਬੇ ਤੋਂ ਧਾਗਾ ਤਵੀਤ ਕਰਾ ਲਾ ਹਨਾ ਬੋਲਿਆ, ਉਹਨਾਂ ਨੂੰ ਬਾਈ ਥੌਲੇ ਪਾਉਂਦਾ ਹੈ ਤੇ ਦਾਣੇ ਗਿਣ ਲਾਉਂਦਾ ਕਿ ਨਹੀਂ ਮੁੰਡਿਆ?
ਹਾਂਜੀ,
ਆ ਯਾਰ ਵੀ ਮੇਰਾ ਪੂਰਾ ਬਣ ਗਿਆ ਮਿਸਤਰੀ, ਹੁਣ ਸਿੱਖ ਗਿਆ ਨਾ ਬਈ ਭੋਲੇ ਵੀ, ਹੈੱਡ ਬਣ ਗਿਆ,
ਜਮਾਂ। ਇਹ ਹਾਂ ਪੂਰਾ ਪੁਰਾਣਾ ਹੌਲੀ ਹੌਲੀ ਹੈਡ।
ਹੈੱਡ ਫੋਰਮੈਨ ਹੈੱਡ ਬਣ ਗਏ ਸਾਰੇ ਬਾਈ। ਘੈਂਟ ਕੰਮ ਆ। ਸੋ ਲਵ you by.